ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਪੀ ਰੱਖੈ ਪਾਤਸ਼ਾਹੀ ਦਾਵਾ ਅੱਜ ਤੋਂ ਗੁਰਦ ਨੂੰ ਰੋੜੀ ਕਿਹਾ ਜਾਏ ਗੁੱਸੇ ਨਾਲ ਭਰੇ ਹੋਏ ਲਖਪਤ ਰਾਏ ਨੇ ਇਹ ਫਰਮਾਨ ਜਾਰੀ ਕਰ ਦਿੱਤਾ ਸਾਖੀ ਇਉਂ ਤੁਰਦੀ ਹੈ ਕਿ ਖਾਨ ਬਹਾਦਰ ਜਕਰੀਆ ਖਾਨ ਦੇ ਮਾਰੇ ਜਾਨ ਤੋਂ ਮਗਰੋਂ ਉਸ ਦੇ ਦੋਹਾਂ ਪੁੱਤਰਾਂ ਜਾਹਿਆ ਖਾਨ ਤੇ ਸ਼ਾਹ ਨਿਵਾਜ਼ ਨੇ ਲਾਹੌਰ ਤੇ ਮੁਲਤਾਨ ਦੀ ਸੂਬੇਦਾਰੀ ਸੰਭਾਲੀ ਕੁਝ ਸਮਾਂ ਬਾਅਦ ਨੂੰ ਸ਼ਾਹ ਨਿਵਾਜ਼ ਨੇ ਯਾਹੀਆ ਖਾਨ ਨੂੰ ਮਾਰ ਕੁੱਟ ਕੇ ਦਿਵਾਲਾ ਦਿੱਤਾ ਤੇ ਆਪ ਨਵਾਬ ਬਣ ਕੇ ਬੈਠਾ ਕਲਾਨੌਰ ਦੇ ਖੱਤਰੀ ਲਖਪਤ ਰਾਏ ਤੇ ਜਸਪਤ ਰਾਏ ਸ਼ਾਹ ਨਿਵਾਜ਼ ਦੇ ਦੀਵਾਨ ਬਣੇ ਇਹ ਸਿੱਖਾਂ ਦੇ ਲਹੂ ਦੇ ਤਿਹਾਈ ਸਨ ਕਿਤੇ ਵੀ ਸਿੰਘਾਂ ਨੂੰ ਵੇਖ ਕੇ ਸੁਖਾਂਦੇ ਨਹੀਂ ਸਨ ਤੇ ਉੱਤੋਂ ਹੁਣ ਤਾਂ ਤਾਕਤ ਵੀ ਇਹਨਾਂ ਕੋਲ ਸੀ ਜਿੱਥੇ-ਜਿੱਥੇ ਵੀ ਸਿੰਘਾਂ ਦਾ ਡੇਰਾ ਸੁਣਦੇ ਉੱਥੇ ਹੀ ਫੌਜ ਭੇਜ ਦਿੰਦੇ ਸਨ ਉਧਰੋਂ ਖਾਲਸਾ ਵੀ ਮਹਾਰਾਜ ਦੇ ਹੰਨੈ ਹੰਨੈ ਪਾਤਸ਼ਾਹੀ ਦੇ ਬਚਨਾਂ ਤੋਂ ਚਿੱਤ ਨਹੀਂ ਦੁਲਾਨਦਾ ਉਹ ਜੰਗਾਂ ਜੁੱਦਾਂ ਵਿੱਚ ਵੀ ਪਾਤਸ਼ਾਹੀ ਦਾਵਾ ਕਰ ਰਹੇ ਹਨ ਮੁਗਲ ਫੌਜ ਦੀਆਂ ਛੋਟੀਆਂ ਟੋਕੜੀਆਂ ਨੂੰ ਤਾਂ ਸਿੰਘ ਕੁਝ ਗੋਲਦੇ ਨਹੀਂ ਪਰ ਜੇ ਕਿਤੇ ਕੋਈ ਵੱਡੀ ਸੈਨਾ ਆ ਪਵੇ ਤਾਂ ਭੱਜ ਕੇ ਜੰਗਲਾਂ ਵਿੱਚ ਚਲੇ ਜਾਂਦੇ ਸਨ ਮੁਗਲਾਂ ਨੂੰ ਸਿੰਘਾਂ ਦੁਆਰਾ ਆਪਣੀਆਂ ਛੋਟੀਆਂ ਟੋਕੜੀਆਂ ਦੇ ਮਾਰੇ ਜਾਂਦਾ ਰੰਜ ਹੈ ਸੋ ਉਹ ਸਿੰਘਾਂ ਦੇ ਜੰਗਲਾਂ ਵਿਚਲੇ ਡੇਰਿਆਂ ਨੂੰ ਘੇਰਾ ਪਾ ਕੇ ਖਲੋ ਜਾਂਦੇ ਹਨ ਸਿੰਘਾਂ ਦੇ ਕੋਟ ਕਿਲੇ ਤਾਂ ਜੰਗਲ ਹੀ ਹਨ ਉਹਨਾਂ ਆਪਣੇ ਪੱਕੇ ਪੜਾ ਜੰਗਲਾਂ ਵਿੱਚ ਲਾ ਲਏ ਹਨ ਨਾਮ ਬਾਣੀ ਦੀਆਂ ਗੂੰਜਾਰਾਂ ਪੈਂਦੀਆਂ ਹਨ ਲੰਗਰ ਤਿਆਰ ਹੁੰਦਾ ਹੈ ਤੇ ਨਗਾਰੇ ਤੇ ਚੋਟ ਲਾ ਕੇ ਹੋਕਾ ਦਿੱਤਾ ਜਾਂਦਾ ਹੈ ਸਰਬੱਤ ਮਾਈ ਭਾਈ ਨੂੰ ਬੇਨਤੀ ਹੈ ਕਿ ਗੁਰੂ ਦਾ ਲੰਗਰ ਤਿਆਰ ਹੈ ਸੋ ਭਾਈ ਲੋੜ ਮੁਤਾਬਕ ਛਕ ਲੋ ਸ਼ਹੀਦੀ ਦੇਗ ਤਿਆਰ ਕਰਕੇ ਨਗਾਰਾ বাজਾਇਆ ਜਾਂਦਾ ਨਗਾਰੇ ਨੂੰ ਸੁਣ ਕੇ ਜਿੱਥੇ ਭੁੱਖੇ ਤੇ ਲੋੜਵੰਦ ਦੌੜੇ ਆਉਂਦੇ ਉੱਥੇ ਹੀ ਦੁਸ਼ਮਣ ਸਿਪਾਹੀ ਵੀ ਘੋੜੇ ਮੋੜ ਲੈਂਦੇ ਹਨ ਹੋਕੇ ਵਾਲੇ ਸਿੰਘ ਜਥੇ ਤੋਂ ਕੁਝ ਅਗਾਹ ਤੱਕ ਨਿਕਲ ਜਾਂਦੇ ਲੰਗਰਾਂ ਦੀ ਮਰਿਆਦਾ ਕਾਇਮ ਰੱਖਣ ਅਤੇ ਭੁੱਖਿਆਂ ਦੇ ਢਿੱਡ ਭਰਨ ਲਈ ਹਰ ਰੋਜ਼ ਮੁਗਲਾਂ ਨਾਲ ਝੜਪ ਹੁੰਦੀ ਕੁਝ ਮੁਗਲ ਮਾਰੇ ਜਾਂਦੇ ਤੇ ਕੁਝ ਸਿੰਘ ਸ਼ਹੀਦ ਹੁੰਦੇ ਸ਼ਹੀਦ ਹੋ ਗਏ ਸਿੰਘਾਂ ਦੀ ਅਰਦਾਸ ਕੀਤੀ ਜਾਂਦੀ ਹੈ। ਹੇ ਕਲਗੀਧਰ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਜੀ ਦੀ ਚਲਾਈ ਮਰਿਆਦਾ ਨਿਭਾਉਂਦਿਆਂ ਹੋਇਆਂ ਅੱਜ ਪੰਜ ਸਿੰਘ ਗੁਰੂ ਕੇ ਲੰਗਰਾਂ ਲਈ ਸ਼ਹੀਦ ਹੋ ਗਏ ਹਨ। ਚਰਨਾਂ ਵਿੱਚ ਨਿਵਾਸ ਬਖਸ਼ਿਓ ਪਾਤਸ਼ਾਹ ਜੀਓ। ਖਾਲਸੇ ਨੂੰ ਸਿਰਾਂ ਬਦਲੇ ਲੋੜਵੰਦਾਂ ਦੀ ਸੇਵਾ ਦਾ ਬਲ ਉਦਮ ਚਾਓ ਬਖਸ਼ਿਸ਼ ਕਰਿਓ। ਮੁਗਲ ਸੈਨਾ ਨੇ ਜੰਗਲ ਵਿੱਚ ਵੜਨਾ ਸ਼ੁਰੂ ਕਰ ਦਿੱਤਾ ਹੈ ਤੇ ਸਿੰਘਾਂ ਨੇ ਅੱਗੇ ਨੂੰ ਚਾਲਾ ਪਾ ਦਿੱਤਾ। ਕੁਝ ਸਿੰਘੇ ਸ਼ੇਰਾਂ ਬਗਿਹਾਰਾਂ ਦੀਆਂ ਖੱਡਾਂ ਵਿੱਚ ਰਹਿੰਦੇ ਹਨ ਕੁਝ ਦਰਿਆ ਕੰਢੇ ਰਾਤ ਨੂੰ ਸੌਣ ਵੇਲੇ ਜਿਸ ਨੂੰ ਬੇਬਰੇਤੀ ਦਾ ਆਸਨ ਮਿਲ ਜਾਂਦਾ ਉਹ ਸ਼ੁਕਰ ਕਰਦਾ ਨਾ ਥੱਕਦਾ ਸੁੱਤੇ ਸਿੰਘਾਂ ਤੇ ਮੁਗਲ ਫੌਜ ਗੋਲੀਆਂ ਦੀ ਵਾਛੜ ਕਰਦੀ ਤਾਂ ਉਹ ਦਰਿਆ ਵਿੱਚ ਕੁੱਦ ਜਾਂਦੇ ਕੁਝ ਤਰ ਜਾਂਦੇ ਕੁਝ ਪਾਰ ਹੋ ਜਾਂਦੇ ਘਰ-ਬਾਰ ਤਿਆਗ ਕੇ ਸਿੰਘਾਂ ਨੇ ਜੰਗਲਾਂ ਵਿੱਚ ਸ਼ਰਨ ਲਈ ਜੰਗਲਾਂ ਵਿੱਚ ਵੀ ਜਦ ਮੁਗਲ ਆਣ ਬੜੇ ਦਾ ਪਾਣੀ ਦਾ ਸਹਾਰਾ ਲਿਆ ਪਾਣੀ ਵਿੱਚ ਹੁਣ ਕਿਵੇਂ ਲੁਕਿਆ ਜਾਏ ਸ਼ਹੀਦ ਹੋ ਗਿਆਂ ਤਾਂ ਸ਼ਹੀਦ ਹੋ ਗਿਆ ਨੂੰ ਤਾਂ ਦਰਿਆ ਸਾਹਮ ਲੈਦਾ ਪਰ ਫੱਟਣਾ ਦਾ ਇਲਾਜ ਕਰਨ ਦੀ ਕੋਈ ਵਿੱਦ ਨਹੀਂ ਬਣਦੀ ਕੁਝ ਸਿੰਘਾਂ ਨੇ ਸਲਾਹ ਦਿੱਤੀ ਕਿ ਆਪਾਂ ਨੂੰ ਖਿੰਡ ਪੁੰਡ ਜਾਣਾ ਚਾਹੀਦਾ ਹੈ ਇਕੱਲੇ ਇਕੱਲੇ ਹੋ ਕੇ ਪੇਸ਼ ਵਟਾ ਕੇ ਰਹਿਣਾ ਚਾਹੀਦਾ ਹੈ ਪਰ ਬਾਕੀ ਸਿੰਘ ਬੋਲੇ ਕਿ ਇਸ ਤਰ੍ਹਾਂ ਤਾਂ ਆਪਣੀ ਜਥੇਬੰਦਕ ਤਾਕਤ ਜਾਂਦੀ ਰਹੇਗੀ ਸਿੰਘਾਂ بیٹھ ਕੇ ਗੁਰਮਤਾ ਕੀਤਾ ਫੈਸਲਾ ਹੋਇਆ ਕਿ ਇਕੱਠੇ ਰਹਿ ਕੇ ਤੁਰਕਾਂ ਦਾ ਮੁਕਾਬਲਾ ਕੀਤਾ ਜਾਏਗਾ ਸਰਦਾਰ ਜੱਸਾ ਸਿੰਘ ਬੋਲਣ ਲੱਗੇ ਖਾਲਸਾ ਜੀ ਲੜ ਕੇ ਮਰਨਾ ਸਾਡਾ ਹੱਕ ਹੈ ਇਕੱਲੇ ਇਕੱਲੇ ਹੋਣ ਦੀ ਲੋੜ ਨਹੀਂ ਸਾਨੂੰ ਲੜਨਾ ਆਉਂਦਾ ਹੈ ਲੋਕਣਾ ਨਹੀਂ ਫਿਰ ਜੋ ਨਹੀਂ ਆਉਂਦਾ ਉਹ ਕਿਉਂ ਕਰੀਏ ਅਸੀਂ ਲੜਾਂਗੇ ਜੇ ਅੱਜ ਅਸੀਂ ਲੜਨ ਮਰਨ ਤੋਂ ਡੋਲ ਗਏ ਤਾਂ ਸੱਚੇ ਪਾਤਸ਼ਾਹ ਦੇ ਹੰਨੇ ਹੰਨੇ ਪਾਤਸ਼ਾਹੀ ਦੀ ਖੈਰ ਕੌਣ ਝੋਲੀ ਪਾਏਗਾ ਪਾਤਸ਼ਾਹੀ ਮੁਗਲਾਂ ਦਾ ਟੱਕਰਾ ਕਰਕੇ ਇਹਨਾਂ ਨੂੰ ਭਜਾ ਕੇ ਹੀ ਮਿਲਣੀ ਹੈ ਸੋ ਫੈਸਲਾ ਇਹ ਹੋਇਆ ਕਿ ਦਿਨ ਵੇਲੇ ਤੁਰਕ ਫੌਜ ਸਾਡਾ ਪਿੱਛਾ ਕਰਦੀ ਹੈ ਰਾਤ ਵੇਲੇ ਅਸੀਂ ਇਹਨਾਂ ਦਾ ਪਿੱਛਾ ਕਰਾਂਗੇ ਨੀਂਦਾਂ ਹਰਾਮ ਕਰ ਦੇਾਂਗੇ ਤੁਰਕ ਫੌਜ ਦੀਆਂ ਲੁੱਟਮਾਰ ਕਰਾਂਗੇ ਤੇ ਸਾਡੇ ਮਾਰੇ ਗਏ ਘੋੜਿਆਂ ਦੇ ਬਦਲੇ ਇਹਨਾਂ ਦੇ ਘੋੜੇ ਖੋਕੇ ਲਿਆਵਾਂਗੇ ਆਪਣੇ ਪੈਦਲ ਸਿੰਘਾਂ ਲਈ 20 ਘੋੜਿਆਂ ਦਾ ਪ੍ਰਬੰਧ ਤੁਰਕਾਂ ਤੋਂ ਹੀ ਕਰਾਂਗੇ ਖੁਸ਼ੀਆਂ ਦੇ ਜਕਾਰੇ ਗਜਾਵੇ ਨੇ ਹਲੋ ਜਾਵੇ ਫਤੇ ਪਾਵੇ ਸਤਿ ਸ੍ਰੀ ਅਕਾਲ ਜਕਾਰੇ ਨਾਲ ਸਾਰੇ ਜਥੇ ਨੇ ਪ੍ਰਵਾਨਗੀ ਦੇ ਦਿੱਤੀ ਇੰਜ ਹੀ ਕੀਤਾ ਗਿਆ ਰਾਤ ਨੂੰ ਮੁਗਲ ਫੌਜ ਦੇ ਡੇਰੇ ਤੇ ਹਮਲਾ ਕੀਤਾ ਗਿਆ ਇਸ ਤੋਂ ਪਹਿਲਾਂ ਕਿ ਮੁਗਲਾਂ ਨੂੰ ਸਮਝ ਦਾ ਮੌਕਾ ਮਿਲਦਾ ਸਿੰਘ ਉਹਨਾਂ ਨੂੰ ਮਾਰ ਮੁਕਾ ਕੇ ਲੁੱਟਮਾਰ ਕਰਕੇ ਹਰਨ ਹੋ ਗਏ ਛੋਟੇ ਭੁਜੰਗੀ ਸਿੰਘ ਵੀ ਵਾਹਿਗੁਰੂ ਬੋਲ ਕੇ ਘੋੜਿਆਂ ਤੇ ਸਵਾਰ ਹੋ ਗਏ ਆਪਣੇ ਮਾਰੇ ਗਏ ਘੋੜਿਆਂ ਤੋਂ ਕਿਤੇ ਜ਼ਿਆਦਾ ਘੋੜੇ ਸਿੰਘਾਂ ਨੂੰ ਮਿਲ ਗਏ ਇਹ ਪੈਂਤਰਾ ਸਿੰਘਾਂ ਦੇ ਬਹੁਤ ਰਾਸ ਆਇਆ ਉਹ ਹਰ ਰਾਤ ਇੰਜ ਕਰਨ ਲੱਗੇ ਮਾਰੇ ਗਏ ਸਿੰਘਾਂ ਤੋਂ ਕਈ ਗੁਣਾ ਜ਼ਿਆਦਾ ਮੁਗਲ ਸਿੰਘਾਂ ਨੇ ਮਾਰ ਲਏ ਤੁਰਕਾਂ ਦੀ ਫੌਜ ਕਮਜ਼ੋਰ ਹੋ ਗਈ ਤੇ ਸਿੰਘਾਂ ਦੀ ਤਾਕਤ ਵਧਦੀ ਗਈ ਜਿਹੜੇ ਪੈਦਲ ਸਨ ਉਹ ਵੀ ਘੋੜ ਸਵਾਰ ਹੋ ਗਏ ਆਲੇ ਦੁਆਲੇ ਦੇ ਪਿੰਡਾਂ ਤੋਂ ਹੋਰ ਸਿੰਘ ਵੀ ਆਰਲੇ ਤੇ ਜਥਾ ਮਜਬੂਤ ਹੋ ਗਿਆ ਸਿੰਘਾਂ ਦੇ ਦਿਨ ਰਾਤਾਂ ਨੂੰ ਚੜਨ ਲੱਗੇ ਆਮ ਦੁਨਿਆਵੀ ਲੋਕ ਜਿਵੇਂ ਸੂਰਜ ਚੜ੍ਹੇ ਆਪਣੀ ਨਿੱਤ ਦੀ ਕਾਰ ਵਿਹਾਰ ਸ਼ੁਰੂ ਕਰਦੇ ਸਨ ਸਿੰਘ ਰਾਤ ਨੂੰ ਉਵੇਂ ਕਰਦੇ ਡਰੀ ਹੋਈ ਤੁਰਕ ਫੌਜ ਦਿਨ ਵੇਲੇ ਵੀ ਜੰਗਲਾਂ ਵਿੱਚ ਵੜਨ ਤੋਂ ਘਬਰਾਉਣ ਲੱਗੀ ਜੇ ਕਿਤੇ ਸਿੰਘ ਲੁੱਟ ਮਾਰ ਕਰਨ ਲਈ ਦਿਨ ਵੇਲੇ ਵੀ ਚੱਲੋਂ ਬਾਹਰ ਨਿਕਲਦੇ ਤਾਂ ਡਰਦੀ ਤੁਰਕ ਸੈਨਾ ਉਹਨਾਂ ਤੋਂ ਦੂਰ ਹੋ ਜਾਂਦੀ ਸਿੰਘ ਲਾਹੌਰ ਦਿੱਲੀ ਪਸ਼ੌਰ ਦੇ ਰਾਹਾਂ ਤੋਂ ਸਦਾਗਰਾਂ ਨੂੰ ਲੁੱਟਣ ਲੱਗੇ ਜਥਿਆਂ ਵਿੱਚ ਵਿਚਰਦੇ ਹੋਣ ਕਰਕੇ ਜੇ ਕਿਸੇ ਇੱਕ ਜਥੇ ਨੂੰ ਤੁਰਕ ਸੈਨਾ ਘੇਰ ਵੀ ਲੈਂਦੀ ਤਾਂ ਦੂਜੇ ਜਥੇ ਪਿੱਛੋਂ ਹਮਲਾ ਕਰਕੇ ਤੁਰਕਾਂ ਨੂੰ ਮਾਰ ਮੁਕਾਉਂਦੇ ਤੇ ਹੌਲੀ ਹੌਲੀ ਸਿੰਘ ਲਾਹੌਰ ਦੀਆਂ ਬਾਹਰਲੀਆਂ ਬਸਤੀਆਂ ਤੱਕ ਪਹੁੰਚ ਗਏ ਲਾਹੌਰ ਦਾ ਚਾਰ ਚਫੇਰਾ ਸਿੰਘਾਂ ਨੇ ਉਜਾੜ ਦਿੱਤਾ ਦਰੇ ਤੁਰਕ ਘਰਾਂ ਤੋਂ ਬਾਹਰ ਨਾ ਨਿਕਲਦੇ ਸਿੰਘਾਂ ਦੇ ਘਰ ਤੁਰਕਾਂ ਨੂੰ ਨੇਹ ਛਡਵਾਏ ਸਨ ਤੇ ਲਾਹੌਰੀਆਂ ਦਾ ਸਿੰਘਾਂ ਨੇ ਘਰਾਂ ਵਿੱਚੋਂ ਬਾਹਰ ਨਿਕਲਣਾ ਹੀ ਔਖਾ ਕਰ ਦਿੱਤਾ ਮੁਗਲ ਫੌਜ ਪਿੱਛਾ ਕਰਕੇ ਸਿੰਘਾਂ ਨੂੰ ਜੰਗਲਾਂ ਤੱਕ ਭਜਾ ਕੇ ਵਾਪਸ ਮੁਰਦੀ ਤਾਂ ਸਿੰਘ ਉਹਨਾਂ ਦੇ ਮਾਗਰ-ਮਾਗਰੀ ਹੀ ਵਾਪਸ ਆ ਜਾਂਦੇ ਕਿਸੇ ਵੱਡੀ ਤਾਕਤ ਨਾਲ ਐਵੇਂ ਹੀ ਲੜਿਆ ਜਾਂਦਾ ਹੈ ਜਦ ਤਾਕਤਵਰ ਦੁਸ਼ਮਨ ਦੁਸ਼ਮਨ ਦੀ ਫੌਜ ਆਵੇਸਲੀ ਹੋ ਜਾਵੇ ਤਦੋਂ ਹਮਲਾ ਕੀਤਾ ਜਾਵੇ ਖੁੱਲੇ ਮੈਦਾਨ ਵਿੱਚ ਲੜਨ ਜੋਗੀ ਤਾਂ ਜੋਗੀ ਨਾ ਸਿੰਘਾਂ ਦੀ ਗਿਣਤੀ ਸੀ ਤੇ ਨਾ ਹੀ ਉਹਨਾਂ ਕੋਲ ਐਸੇ ਹਥਿਆਰ ਸਨ ਉਹਨਾਂ ਦੇ ਤਾਂ ਤਨ ਤੇ ਪੂਰੇ ਕੱਪੜੇ ਵੀ ਨਹੀਂ ਸਨ ਸ਼ਸਤਰ ਵੀ ਖੁੰਡੇ ਹੋ ਚੁੱਕੇ ਸਨ ਬਸ ਉਹਨਾਂ ਨੂੰ ਤਾਂ ਮਹਾਰਾਜ ਦੇ ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ ਦੇ ਬੋਲਾਂ ਤੇ ਪੂਰਨ ਵਿਸ਼ਵਾਸ ਸੀ ਇਸੇ ਲਈ ਉਹ ਭੁੱਖੇ ਤਹਾਏ ਤੇ ਤਨੋਂ ਨੰਗੇ ਵੀ ਜੂਝਦੇ ਰਹੇ ਗੁਰਬਚਨਾਂ ਦਾ ਇਹੋ ਇੱਕੋ ਖਜ਼ਾਨਾ ਸੀ ਉਹਨਾਂ ਕੋਲ ਉਹਨਾਂ ਦੀ ਦ੍ਰਿੜਤਾ ਸੀ ਕਿ ਸਤਗੁਰਾਂ ਨੂੰ ਉਹਨਾਂ ਦੀ ਦ੍ਰਿੜਤਾ ਸੀ ਕਿ ਸਤਗੁਰਾਂ ਸਾਨੂੰ ਪਾਤਸ਼ਾਹੀ ਦੇਣੀ ਹੈ ਉਹਨਾਂ ਦੇ ਬਚਨ ਝੂਠੇ ਨਹੀਂ ਹੋ ਸਕਦੇ ਇਸ ਆਸਰੇ ਨੇ ਸਿੰਘਾਂ ਦੇ ਸਿੱਦਕ ਡੋਲਣ ਨਹੀਂ ਦਿੱਤੇ ਇਸ ਸਦਕੇ ਸਦਕੇ ਹੀ ਲਗਾਤਾਰ ਜੱਟ ਜੱਟ ਜ਼ਿਮੀਦਾਰ ਤੇ ਹੋਰ ਆਮ ਲੋਕ ਸਿੰਘਾਂ ਨਾਲ ਰਲਦੇ ਰਹੇ ਸਿੰਘਾਂ ਨੇ ਗੁਰਮਤਾ ਸੋਚਿਆ ਕਿ ਮੁਗਲ ਸੈਨਾ ਨਾਲ ਲੜਨ ਨਾਲੋਂ ਉਹਨਾਂ ਦੇ ਜਰਨੈਲਾਂ ਤੇ ਹਮਲਾ ਕੀਤਾ ਜਾਵੇ ਜਰਨੈਲ ਤੋਂ ਸਖਨੇ ਸਿਪਾਹੀ ਆਖਰ ਕਿੰਨਾ ਚਿਰ ਲੜਨ ਲੜ ਸਕਣਗੇ ਜੇ ਆਪਾਂ ਤੁਰਕਾਂ ਦੇ ਸਰਦਾਰ ਨੂੰ ਮਾਰੀਏ ਤਾਂ ਵੱਧ ਰਸਤ ਬਸਤ ਸ਼ਸਤਰ ਅਸਤਰ ਹੱਥ ਲੱਗਣਗੇ ਸਮਾਨ ਦੇ ਲੱਦੇ ਲਦਾਏ ਹਾਥੀ ਤੇ ਉੱਠ ਖੋਈਏ ਚੰਗੇ ਘੋੜੇ ਹਥਿਆਈਏ ਰਾਜ ਦਾ ਸਾਜੋ ਸਮਾਨ ਇਕੱਤਰ ਕਰੀਏ ਚੰਗਾ ਫੌਜੀ ਸਮਾਨ ਇਕੱਠਾ ਕਰਕੇ ਹੀ ਰਾਜ ਹੋਵੇਗਾ ਜਦੋਂ ਰਾਜ ਪ੍ਰਾਪਤ ਹੋ ਗਿਆ ਤਦੋਂ ਵੀ ਇਹ ਸਭ ਇਕੱਠਾ ਕਰਨਾ ਹੀ ਪੈਣਾ ਹੈ ਸੋ ਪਹਿਲਾਂ ਹੀ ਕਰ ਲਈਏ ਧਰਤੀ ਮਲ ਕੇ ਕਿਲੇ ਉਸਾਰੀਏ ਕਿੰਨਾ ਕੁ ਚਿਰ ਜੰਗਲਾਂ ਵਿੱਚ ਲੜਦੇ ਰਹਾਂਗੇ ਕਿਲੇ ਉਸਾਰੀਏ ਜਿੱਥੇ ਰਸਦ ਪਾਣ ਰਸਦ ਪਾਣੀ ਵੀ ਇਕੱਠਾ ਕਰ ਸਕੀਏ ਤੇ ਬਾਰੂਦ ਤੇ ਹੋਰ ਗੋਲੀ ਸਿੱਕਾ ਵੀ ਕਿਲੇਆਂ ਵਿੱਚ ਇਹ ਜਖੀਰੇ ਜਮਾ ਕਰੀਏ ਤੇ ਉਥੋਂ ਤੁਰਕਾਂ ਨਾਲ ਟੱਕਰ ਲਈਏ ਨਾਲੇ ਤੋਪਾਂ ਦਾ ਮੁਕਾਬਲਾ ਮੈਦਾਨਾਂ ਵਿੱਚ ਨਹੀਂ ਕੀਤਾ ਜਾ ਸਕਦਾ ਜੇ ਕਿਲੇ ਦੀ ਓਟ ਹੋਵੇ ਤਾਂ ਲੜਾਈ ਹੋਰ ਸੋਹਣੀ ਤਰ੍ਹਾਂ ਲੜੀ ਜਾ ਸਕਦੀ ਹੈ ਇਹ ਸਭ ਵਿਚਾਰ ਕਰਕੇ ਸਿੰਘ ਜੰਗਲਾਂ ਵਿੱਚੋਂ ਨਿਕਲ ਕੇ ਏਮਨਾਬਾਦ ਵੱਲ ਤੁਰ ਪਈ ਮੁਗਲ ਫੌਜ ਵੀ ਪਿੱਛੇ-ਪਿੱਛੇ ਹੋ ਤੁਰੀ ਭੁੱਖੇ ਤੇ ਹਾਇ ਸਿੰਘਾਂ ਨੂੰ ਲੰਗਰ ਤਿਆਰ ਕਰਨ ਲਈ ਵੀ ਕੋਈ ਟਿਕਾਣਾ ਨਾ ਮਿਲਿਆ ਫੌਜ ਨੇ ਕਿਤੇ ਟਿਕਾਣਾ ਕਰਨ ਹੀ ਨਾ ਦਿੱਤਾ ਏਮਨਾਬਾਦ ਜਸਪਤ ਰਾਏ ਦੀ ਜਾਗੀਰ ਸੀ ਉਹ ਆਪਣੀ ਫੌਜ ਤਾਕਤ ਨਾਲ ਉਥੋਂ ਮਾਮਲਾ ਉਗਰਾਉਂਦਾ ਸੀ ਜ਼ਿਮੀਂਦਾਰਾਂ ਤੋਂ ਉਹ ਧੱਕੇ ਨਾਲ ਮਾਮਲਾ ਲੈਂਦਾ ਭਾਵੇਂ ਫਸਲ ਹੋਈ ਹੋਵੇ ਭਾਵੇਂ ਨਾ ਪਰ ਹਰ ਕਿਸੇ ਨੂੰ ਮਾਮਲਾ ਦੇਣਾ ਹੀ ਪੈਂਦਾ ਸੀ ਜੋ ਮਾਮਲਾ ਨਾ ਦੇ ਸਕਦਾ ਉਸ ਨੂੰ ਤਸੀਹੇ ਦਿੱਤੇ ਜਾਂਦੇ ਤਸੱਦਦ ਸਹਿ ਰਹੇ ਇਸ ਮੁਖਲੀਏ ਵਿੱਚੋਂ ਵੀ ਕਾਫੀ ਲੋਕ ਆ ਕੇ ਸਿੰਘਾਂ ਨਾਲ ਰਲ ਗਏ ਤੁਰਦੇ ਤੁਰਦੇ ਸਿੰਘ ਰੋੜੀ ਸਾਹਿਬ ਏਮਨਾਬਾਦ ਪਹੁੰਚ ਗਏ ਵਿਸਾਖੀ ਦੇ ਇਸ਼ਨਾਨ ਦੀ ਇੱਛਾ ਸਭ ਦੇ ਅੰਦਰ ਜਾਗ ਪਈ ਉੱਥੇ ਸਿੰਘਾਂ ਨੇ ਵਿਸਾਖੀ ਦਾ ਮੇਲਾ ਲਾ ਲਿਆ ਤੇ ਜਸਪਤ ਰਾਏ ਨੂੰ ਚਿੱਠੀ ਲਿਖੀ ਮਹਾਰਾਜ ਨੇ ਕਿਰਪਾ ਕਰਕੇ ਤੈਨੂੰ ਦਿਵਾਨੀ ਬਖਸ਼ ਕੀਤੀ ਹੈ ਤੂੰ ਇਸ ਇਲਾਕੇ ਦਾ ਵਜ਼ੀਰ ਹੈ ਸਾਡਾ ਵੈਰ ਤੁਰਕਾਂ ਨਾਲ ਹੈ ਤੇਰੇ ਨਾਲ ਸਾਡਾ ਕੋਈ ਵਿਰੋਧ ਨਹੀਂ ਤੂੰ ਹਿੰਦੂ ਹੈ ਤੇ ਅਸੀਂ ਕਿੰਨੀ ਵਾਰ ਤੁਹਾਡੀ ਕੌਮ ਦੀ ਰਾਖੀ ਕੀਤੀ ਹੈ ਹਿੰਦੂਆਂ ਨਾਲ ਸਾਡਾ ਕੋਈ ਝਗੜਾ ਨਹੀਂ ਅਸੀਂ ਕਈ ਦਿਨਾਂ ਤੋਂ ਭੁੱਖੇ ਤੇ ਹਾਏ ਹਾਂ ਇੱਥੇ ਤਿੰਨ ਦਿਨਾਂ ਦਾ ਮੇਲਾ ਲਾਉਣਾ ਹੈ ਤੇ ਫਿਰ ਅੱਗੇ ਨਿਕਲ ਜਾਣਾ ਹੈ ਸਾਨੂੰ ਲੰਗਰ ਲਈ ਰਸਤ ਚਾਹੀਦੀ ਹੈ ਅਸੀਂ ਕੁਝ ਵੀ ਮੁਫਤ ਨਹੀਂ ਮੰਗਦੇ ਬਦਲੇ ਵਿੱਚ ਕੀਮਤ ਦਿੱਤੀ ਜਾਏਗੀ ਤੇਰੇ ਸ਼ਹਿਰ ਤੇਰੀ ਜਗੀਰ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਵੇਗਾ ਇੱਕ ਪੈਸੇ ਦੀ ਵਸਤੂ ਤੇਰੇ ਮੁਲਕ ਚੋਂ ਲੁੱਟੀ ਨਹੀਂ ਜਾਏਗੀ ਕੁਝ ਦਿਨ ਰੁੱਕ ਕੇ ਅਸੀਂ ਤੇਰਾ ਇਲਾਕਾ ਛੱਡ ਕੇ ਤੁਰ ਜਾਵਾਂਗੇ ਚਿੱਠੀ ਪੜ੍ਹ ਕੇ ਜਸਪਤ ਰਾਏ ਨੂੰ ਸੁੱਤੇ ਕੱਪੜੀ ਅੱਗ ਲੱਗ ਗਈ ਉਹ ਫੌਜ ਇਕੱਠੀ ਕਰਕੇ ਸਿੰਘਾਂ ਦੇ ਪੜਾ ਤੇ ਪਹੁੰਚ ਗਿਆ ਠੱਕੇ ਟੁੱਟੇ ਤੇ ਭੁੱਖੇ ਤੇ ਹਾਇ ਸਿੰਘਾਂ ਨੂੰ ਦੇਖ ਕੇ ਉਹ ਖੁਸ਼ ਹੁੰਦਾ ਬੋਲਿਆ ਖੁਸ਼ ਖੁਸ਼ਾਮਦੀਦ ਤੁਹਾਡੀ ਮੌਤ ਤੁਹਾਨੂੰ ਇੱਥੇ ਖਿੱਚ ਲਈ ਆਈ ਹੈ ਅਸੀਂ ਤਾਂ ਐਵੇਂ ਤੁਹਾਨੂੰ ਜੰਗਲਾਂ ਵਿੱਚ ਲੱਭਦੇ ਰਹੇ ਤੁਹਾਨੂੰ ਤਾਂ ਜਮ ਆਪ ਵਰਗਲਾ ਕੇ ਮੇਰੇ ਕੋਲ ਲੈ ਆਏ ਹਨ ਜਿੱਧਰ ਦੀ ਮੌਤ ਆਵੇ ਤਾਂ ਉਹ ਸ਼ਹਿਰ ਵੱਲ ਭੱਜਦਾ ਹੈ ਇਹ ਅਖਾਨ ਤੁਹਾਡੇ ਤੇ ਪੂਰੀ ਢੁਕਦੀ ਹੈ ਇਸੇ ਤਰ੍ਹਾਂ ਜਸਪਤ ਰਾਏ ਹੋਰ ਬਹੁਤ ਕੌੜੇ ਬੋਲ ਬੋਲਦਾ ਰਿਹਾ ਤੇ ਸਿੰਘਾਂ ਦਾ ਤ੍ਰਿਸਕਾਰ ਕਰਦਾ ਰਿਹਾ ਗੁੱਸੇ ਵਿੱਚ ਗੁਰਚ ਹੋ ਕੇ ਉਸ ਨੇ ਇਹ ਭੈੜੇ ਬੋਲ ਵੀ ਬੋਲੇ ਮੈਂ ਤੁਹਾਡੇ ਸਿਰ ਮੁੰਨ ਦਿਆਂਗਾ ਤੇ ਤੁਹਾਡੇ ਵਾਲਾਂ ਦੇ ਰਸੇ ਵਟਾਂਗਾ ਅਸੀਂ ਤੁਹਾਡਾ ਖੁਰਾਕ ਖੋਜ ਮਿਟਾਉਣਾ ਚਾਹੁੰਦੇ ਹਾਂ ਤੇ ਤੁਸੀਂ ਸਾਡੇ ਤੋਂ ਰਸਤਾ ਮੰਗ ਰਹੇ ਹੋ ਹੁਣੇ ਕਰਦਾ ਹਾਂ ਮੈਂ ਤੁਹਾਡੇ ਲਈ ਰਸਦਾਂ ਦਾ ਇੰਤਜ਼ਾਮ ਕਿਉਂ ਨਾ ਮੈਂ ਤੁਹਾਡੀ ਭੁੱਖ ਸਦਾ ਲਈ ਮਿਟਾ ਦਿਆਂ ਅਸੀਂ ਆਪਣੇ ਭਾਈ ਲਖਪਤ ਰਾਏ ਤੱਕ ਖਬਰ ਪਹੁੰਚਾ ਦਿੱਤੀ ਹੈ ਤੇ ਉਸ ਨੇ ਏਮਨਾਬਾਦ ਵੱਲ ਵਾਂਗਾਂ ਮੋੜ ਦਿੱਤੀਆਂ ਨੇ ਉਹ ਆ ਕੇ ਲਵਾਏਗਾ ਤੁਹਾਡਾ ਮੇਲਾ ਜਿਵੇਂ ਉਸ ਨੇ ਤੁਹਾਡੇ ਵੱਡੇ ਮਣੀ ਸਿੰਘ ਦਾ ਲਵਾਇਆ ਸੀ ਉਹ ਤੁਹਾਨੂੰ ਲਾਹੌਰ ਨਵਾਬ ਦੇ ਅੱਗੇ ਜਾ ਕੇ ਛੁੱਟੇਗਾ ਤੇ ਇਨਾਮ ਪ੍ਰਾਪਤ ਕਰੇਗਾ ਤੁਸੀਂ ਆਪਣੇ ਬਾਲਾਂ ਨੂੰ ਸੁਣਾਉਂਦੇ ਹੋ ਕਿ ਮਣੀ ਸਿੰਘ ਬੰਦ-ਬੰਦ ਕੱਟੇ ਜਾਣ ਤੇ ਵੀ ਆਨੰਦ ਦੀ ਅਵਸਥਾ ਵਿੱਚ ਰਿਹਾ ਹੁਣ ਤੁਹਾਨੂੰ ਵੀ ਉਸ ਵਾਂਗ ਬੰਦ-ਬੰਦ ਕੱਟ ਕੇ ਮਾਰਿਆ ਜਾਵੇਗਾ ਤੇ ਤੁਸੀਂ ਆਪ ਉਸ ਖੇੜੇ ਨੂੰ ਮਾਣਿਓ ਤੇ ਜਸਵੰਤ ਰਾਏ ਹਸਣ ਲੱਗਾ ਕਿਉਂ ਨਾ ਕਿਉਂ ਇਹਨਾਂ ਬਕਵਾਸ ਕਰਦਾ ਕਰਾੜਾ ਦੇਖੀ ਕਿਤੇ ਦਹੀਂ ਦੇ ਭੁਲੇਖੇ ਕਪਾਣਾ ਮੂੰਹ ਚ ਪਾ ਲਵੀ ਸਰਦਾਰ ਚੜਤ ਸਿੰਘ ਬੋਲੇ ਭਾਈ ਮਨੀ ਸਿੰਘ ਦਾ ਨਾਮ ਸੁਣ ਕੇ ਸਿੰਘਾਂ ਨੂੰ ਰੋਹ ਚੜ ਗਿਆ। ਸ਼ਸਤਰਾਂ ਨੂੰ ਹੱਥ ਤਾਂ ਸਿੰਘਾਂ ਨੇ ਕੇਸਾਂ ਬਾਰੇ ਬੋਲੇ ਭੈੜੇ ਸ਼ਬਦਾਂ ਤੇ ਹੀ ਪਾ ਲਈ ਸਨ। ਖਾਲਸਾ ਜੀ ਇਸ ਜਸੂ ਨੇ ਸੁੱਤੇ ਸ਼ੇਰ ਨੂੰ ਮੁਛਾਂ ਤੋਂ ਫੜ ਕੇ ਜਗਾਇਆ। ਇਸੇ ਦੇ ਭਰਾ ਲੱਖੂ ਨੇ ਭਾਈ ਮਨੀ ਸਿੰਘ ਜੀ ਨੂੰ ਫੜਵਾਇਆ ਸੀ। ਅੱਜ ਇਹ ਸਾਡੇ ਕਾਬੂ ਆਇਆ ਹੈ। ਦੁਸ਼ਟ ਨੂੰ ਸੋਧਨ ਦਾ ਵੇਲਾ ਆਣ ਟੁੱਕਾ ਹੈ। ਸਰਦਾਰ ਚੜਤ ਸਿੰਘ ਨੇ ਸਿੰਘਾਂ ਨੂੰ ਵੰਗਾਰਿਆ। ਭੁੱਖ ਤੇ ਨਾਲ ਤੜਫ ਰਹੇ ਸਿੰਘਾਂ ਨੂੰ ਜਸਪਤ ਰਾਏ ਦੇ ਬੋਲ ਇੰਜ ਵਜੇ ਜਿਵੇਂ ਕਿਸੇ ਠੂਹੇ ਨੇ ਡੰਗ ਮਾਰ ਦਿੱਤਾ ਹੋਵੇ ਤੇ ਉਹ ਸਾਰੀਆਂ ਭੁੱਖਾਂ ਤੇ ਥਕਾਵਟਾਂ ਭੁੱਲ ਗਏ ਸੱਚੇ ਪਾਤਸ਼ਾਹ ਜੀ ਆਪਣੇ ਖਾਲਸਾ ਜੀ ਨੂੰ ਬਾਲ ਬਖਸ਼ੋ ਤਾਂ ਕਿ ਉਹ ਦੁਸ਼ਮਣ ਨੂੰ ਸੋਧਨ ਵਿੱਚ ਕਾਮਯਾਬ ਹੋ ਸਕੇ ਅੰਗ ਸੰਗ ਹੋ ਕੇ ਸਹਾਇਤਾ ਕਰਨਾ ਮਹਾਰਾਜ ਜੀਓ ਭੱਜੇ ਜਾਂਦੇ ਇੱਕ ਸਿੰਘ ਦੇ ਮੂੰਹੋਂ ਬੋਲ ਨਿਕਲੇ ਇਹ ਨਿਵਾਹੂ ਸਿੰਘ ਸੀ ਇਸ ਤੋਂ ਪਹਿਲਾਂ ਕਿ ਕਿਸੇ ਨੂੰ ਕੁਝ ਸਮਝ ਆਉਂਦਾ ਭਾਈ ਨਿਵਾਹੁ ਸਿੰਘ ਰੱਸਾ ਫੜ ਕੋ ਫੜ ਕੇ ਹਾਥੀ ਦੇ ਹਉਦੇ ਵਿੱਚ ਚੜ ਗਿਆ ਤੇ ਅੱਖ ਦੇ ਫੇਰ ਵਿੱਚ ਹੀ ਤੇਗ ਦੇ ਇੱਕੋ ਵਾਰ ਨਾਲ ਜਸਪਤ ਰਾਏ ਨੂੰ ਪਾਰ ਬੁਲਾ ਦਿੱਤਾ ਅਗਲੇ ਪਲ ਹੀ ਜਸਪਤ ਰਾਏ ਦਾ ਸਿਰ ਹਾਥੀ ਦੇ ਪੈਰਾਂ ਵਿੱਚ ਪਿਆ ਸੀ ਤੇ ਹਾਥੀ ਆਪਣੀ ਸੁੰਡ ਨਾਲ ਸਿਰ ਨੂੰ ਸੁੰਘ ਰਿਹਾ ਸੀ ਨਿਵਾਹੁ ਸਿੰਘ ਨੇ ਹਾਥੀ ਦੇ ਹਉਦੇ ਵਿੱਚੋਂ ਸਭ ਹੀਰੇ ਮੋਤੀ ਮਾਮਲੇ ਤੇ ਪੈਸੇ ਤੇ ਹੋਰ ਮਾਲ ਸਵਾਬ ਹੇਠਾਂ ਸੁੱਟਿਆ ਅਕਿਰਤ ਕਰਨ ਜਸੂ ਤੇ ਉਸ ਦੇ ਸਮਾਨ ਦਾ ਲੱਦਿਆ ਹੋਇਆ ਹਾਥੀ ਨਿਵਾਹੁ ਸਿੰਘ ਨੇ ਹੌਲਾ ਫੁਲਾ ਕਰ ਦਿੱਤਾ ਜਸੂ ਖੱਤਰੀ ਦੇ ਸਿਰ ਨੂੰ ਠੁੱਡੇ ਮਾਰਦਾ ਹਾਥੀ ਹੌਲੀ-ਹੌਲੀ ਅੱਗੇ ਤੁਰ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ